NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੀ ਆਪਣਾ ਜੇ ਸਰਕਾਰਾਂ ਦੀ ਤੇ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਆਪਣਾ ਸਾਡਾ ਸਾਲਾਨਾ ਜੋੜ ਮੇਲਾ ਬਾਬਾ ਫਾਰੂਕ ਅਲੀ ਕਾਦਰੀ ਦੇ ਯਾਦ ਵਿੱਚ ਮਨਾਇਆ ਜਾਂਦਾ ਹੈ ਪੰਦਰਾਂ ਜੁਲਾਈ। ਤੇ ਪੰਦਰਾਂ ਜੁਲਾਈ ਰਾਤ ਦਾ ਜਿਹੜਾ ਹੈ ਆਪਣਾ ਸ਼ਾਮ ਨੂੰ ਚਿਰਾਗ ਰੋਸ਼ਨ ਹੋਣਗੇ, ਅੱਠ ਵਜੇ ਰਾਤ ਨੂੰ ਕਵਾਲੀ ਦੀ ਮਹਿਫਲ, ਉਸ ਤੋਂ ਬਾਅਦ 'ਚ ਡਰਾਮੇ ਦੀ ਜਿਹੜੀ ਰਸਮ ਕੀਤੀ ਜਾਏ, ਚਾਲੂ ਰਹੇਗਾ, ਡਰਾਮਾ ਚੱਲਦਾ ਰਹੇਗਾ। ਤੇ ਇਹੀ ਸਾਰਾ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਹੁੰਮ ਹੁਮਾ ਕੇ ਸਾਰੇ ਪਹੁੰਚੋ, ਜੋ ਕਿ ਪੰਜਾਂ ਪੀਰਾਂ ਦਾ, ਸਾਡੇ ਸਰਕਾਰਾਂ ਦਾ ਆਸ਼ੀਰਵਾਦ ਲਓ, ਸਾਰੇ ਜਿਹੜਾ ਹੈ ਪਹੁੰਚੋ।
ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਬਾਪੂ ਦੀ। ਪਹਿਲਾਂ ਤਾਂ ਅਸੀਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜਾ ਕਿ ਹਰ ਸਾਡੇ ਹਰ ਉਰਸ 'ਤੇ, ਦਰਬਾਰਾਂ ਦੇ ਉਰਸ 'ਤੇ, ਮੇਲਿਆਂ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਹਾਂ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਬਾਬਾ ਜੀ ਮਹਿਤਾਬ ਅਹਿਮਦ ਕਾਦਰੀ ਜੀ, ਜੋ ਕਿ ਸਾਡੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਜ਼ਿਲ੍ਹੇ ਦੇ, ਉਹਨਾਂ ਵੱਲੋਂ ਹਰ ਸਾਲ ਸਾਲਾਨਾ ਉਰਸ ਪੰਜ ਪੀਰ ਦਰਬਾਰ 'ਤੇ ਸਰਕਾਰ ਦਾ ਮਨਾਇਆ ਜਾਂਦਾ ਆ। ਇਸ ਵਾਰ ਫਿਰ ਪੰਦਰਾਂ ਜੁਲਾਈ ਨੂੰ ਬਾਬਾ ਜੀ ਦੇ ਗੁਰੂ ਮੁਰਸ਼ਿਦ ਫਾਰੂਕ ਅਲੀ ਬਾਬਾ ਜੀ ਦਾ ਜਿਹੜਾ ਆ ਸਾਲਾਨਾ ਉਰਸ ਮੇਲਾ ਆ, ਉਹ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਅਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਕ ਨਾਮੀ ਕਵਾਲ ਆਪਣੀ ਹਾਜ਼ਰੀ ਭਰਨਗੇ ਅਤੇ ਚਿਰਾਗ ਰੋਸ਼ਨ ਦੀ ਰਸਮ ਅਤੇ ਲੰਗਰ ਅਟੂਟ ਵਰਤੇਗਾ, ਅਤੇ ਜਿਹਦੇ ਵਿੱਚ ਪੰਜਾਬ ਦੇ ਵੱਖ ਵੱਖ ਦਰਬਾਰਾਂ ਤੋਂ ਫੱਕਰ ਫਕੀਰ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਇਸ ਦਰਬਾਰ ਦੇ ਵਿੱਚ ਸੰਗਤ ਨੂੰ ਆਸ਼ੀਰਵਾਦ ਦੇਣ ਅਤੇ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਣਗੇ। ਅਸੀਂ ਤੁਹਾਡਾ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਮੇਲੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਇਆ ਅਤੇ ਮਾਲਕ ਤੁਹਾਡੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾਵੇ। ਅਤੇ ਸ਼ਹਿਰ ਵਾਸੀਆਂ ਦੇ ਵਿੱਚ ਅਸੀਂ ਜਿੱਥੇ ਕਿ ਇਸ ਉਰਸ ਵਿੱਚ ਤੁਹਾਨੂੰ ਖੁੱਲ੍ਹੇ ਸੱਦੇ ਦਿੰਦੇ ਹਾਂ, ਉੱਥੇ ਹੀ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਤੁਹਾਨੂੰ ਇੱਕ ਜਿਹੜੀ ਅਪੀਲ ਆ ਉਹ ਜ਼ਰੂਰ ਕਰਾਂਗੇ ਕਿ ਨਸ਼ੇ ਤੋਂ ਰਹਿਤ ਹੋ ਕੇ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰਨੀ ਆ। ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਤੁਹਾਡੇ ਲਈ ਆਪਣੇ ਦਰਬਾਰ 'ਤੇ, ਪੰਜ ਪੀਰ ਸਰਕਾਰ ਦਰਬਾਰ ਦੇ ਤੁਹਾਡੀਆਂ ਮਨੋਕਾਮਨਾ ਜਿਹੜੀਆਂ ਆ ਉਹ ਸਰਕਾਰ ਦੇ ਚਰਨਾਂ ਦੇ ਵਿੱਚ ਅਰਦਾਸਾਂ ਲਾ ਕੇ ਤੁਹਾਡੀਆਂ ਮਨਜ਼ੂਰ ਕਰਨਗੇ ਅਤੇ ਕੁੱਲ ਜੱਗ ਦਾ ਭਲਾ ਜਿਹੜਾ ਹੈ ਅਰਦਾਸਾਂ ਜਿਹੜੀਆਂ ਦਰਬਾਰ 'ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਂਗੇ। ਜੈ ਬਾਪੂ ਦੀ, ਜੈ ਮਸਤਾਂ ਦੀ।
ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੂੰ ਤੀਹ ਤਰੀਕ ਨੂੰ ਗੋਲਡ ਮੈਡਲ ਮਿਲੇ, ਮੇਰੀ ਜਥੇਬੰਦੀ ਵੱਲੋਂ, ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸਾਥੀਓ, ਗੱਲ ਕਰਦੇ ਹਾਂ ਜੀਪੀਐਫ ਦੀ ਸਟੇਟਮੈਂਟ ਦੀ। ਜਿਹੜੇ ਸਾਥੀ ਕਲਾਸ ਚਾਰ 'ਚ ਕੰਮ ਕਰਦੇ, ਥੀਨ ਡੈਮ ਵੱਲੋਂ ਆਏ, ਉਹਨਾਂ ਦੀ ਸਟੇਟਮੈਂਟ ਆ ਚੁੱਕੇ ਹੁਣ ਸਾਡੀ ਜਥੇਬੰਦੀ ਜਾ ਕੇ ਲਿਆਈ ਹੈ। ਕੁਝ ਸਾਥੀਆਂ ਨੇ ਸਟੇਟਮੈਂਟ ਕਲੈਕਟ ਕਰ ਲਈਆਂ, ਜਿਹੜੇ ਸਾਥੀ ਰਹਿ ਗਏ ਉਹ ਵੀ ਆ ਕੇ ਦਫ਼ਤਰ ਨੂੰ ਲੈ ਲੈਣ, ਯੂਨੀਅਨ ਦਫ਼ਤਰ ਨੂੰ ਲੈ ਲੈਣ। ਉਹਦੇ ਨਾਲ ਹੀ ਸਾਥੀਓ, ਜਿਹੜੇ ਬੀਬੀਐਮਬੀ ਦੇ ਸਾਥੀ ਹੈ, ਜਿਨ੍ਹਾਂ ਦੀ ਸਟੇਟਮੈਂਟ ਬੀਬੀਐਮਬੀ ਨੰਗਲ ਵੱਲੋਂ ਇਸ਼ੂ ਹੋਣੀ ਹੈ, ਉਹ ਦਸ ਤਰੀਕ ਤੋਂ ਪਹਿਲੇ ਪਹਿਲੇ ਤੁਹਾਡੇ ਕੋਲ ਪਹੁੰਚ ਜਾਣੀ ਹੈ। ਸਾਥੀ, ਉਸ ਦੇ ਨਾਲ ਹੀ ਜਿਹੜਾ ਸਾਥੀਆਂ ਦੇ ਚੰਡੀਗੜ੍ਹ ਇਸ਼ੂ ਹੋਣੀ ਹੈ, ਉਹ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਤੁਹਾਡੇ ਮੋਬਾਈਲ ਦੇ ਉੱਤੇ I H R M S ਦੇ ਉੱਤੇ, ਐਪ ਦੇ ਉੱਤੇ ਸ਼ੋਅ ਹੋ ਜਾਣੀ ਹੈ, ਜਿਹੜੇ ਪੰਜਾਬ ਦੇ ਕਰਮਚਾਰੀ ਕਲਾਸ ਤਿੰਨ ਵਾਲੇ ਸਾਥੀ ਹੈਗੇ ਹੈ। ਸਾਥੀਓ, ਸਾਡੀ ਜਥੇਬੰਦੀ ਕਦੀ ਝੂਠ ਨਹੀਂ ਬੋਲੀ ਹੈ। ਜਿਹੜੀ ਦੂਜੀ ਜਥੇਬੰਦੀ ਇੱਥੇ ਗੱਲ ਕਰਕੇ ਜਾਂਦੀ ਹੈ, ਉਹ ਤੁਸੀਂ ਪਿਛਲੇ ਵਾਰੀ ਗੇਟ ਮੀਟਿੰਗ ਸੁਣੀ ਹੋਣੀ ਹੈ, ਪਰ ਸਾਥੀਓ, ਉਹਨਾਂ ਨੇ ਬਹੁਤ ਕੁਝ ਝੂਠ ਬੋਲਿਆ ਇੱਥੇ। ਸਾਥੀਓ, ਤੀਹ ਤਰੀਕ ਨੂੰ ਕਹਿੰਦੇ ਸੀ ਘਿਰਾਓ ਕਰਨਾ, ਉਹ ਸਾਥੀ ਘਿਰਾਓ ਤੋਂ ਦੂਰ ਦੇ ਉੱਥੇ ਪੁੱਜੇ ਹੀ ਨਹੀਂ ਸਾਥੀਓ। ਪਰ ਇਹ ਤੁਹਾਡੀ ਜਥੇਬੰਦੀ ਕੰਮ ਕਰ ਰਹੀ ਹੈਗੀ ਹੈ। ਜਿਹੜੀ ਸਾਡੀ ਗੱਲ ਚੇਅਰਮੈਨ ਸਾਹਿਬ ਜੀ ਨਾਲ ਹੋਈ ਹੈ, ਸੈਂਟਰ ਦੇ ਜੁਆਇੰਟ ਸੈਕਟਰੀ ਆਏ ਸੀਗੇ, ਉਹਨਾਂ ਨਾਲ ਮੀਟਿੰਗ ਹੋਈ ਹੈ, ਉਹ ਵਿਸਤਾਰ ਨਾਲ ਮੇਰੇ ਲੀਡਰ ਸਾਹਿਬਾਨ ਦੱਸਣਗੇ। ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ।
ਸਾਥੀ ਹੁਸਨ ਲਾਲ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਦਾ ਧੰਨਵਾਦ, ਤੁਸੀਂ ਗੇਟ ਮੀਟਿੰਗ ਸੁਣ ਰਹੇ ਹੋ। ਜ਼ਿਆਦਾ ਸਮਾਂ ਨਹੀਂ ਲੈਣਾ। ਸਭ ਤੋਂ ਪਹਿਲਾਂ ਦੋ ਤਿੰਨ ਦਿਨ ਦੀ ਪ੍ਰੋਸੀਡਿੰਗ ਜੋ ਵੀ ਯੂਨੀਅਨ ਦੀ ਚੱਲੀ ਹੈਗੀ ਆ, ਸਾਰੀ ਟੀਮ ਬੋਰਡ ਆਫਿਸ ਵਿੱਚੋਂ ਆਈ ਸੀ ਤੇ ਸਾਡਾ ਫਰਜ਼ ਬਣਦਾ ਸੀਗਾ ਵੀ ਚਲੋ ਗੇਟ ਮੀਟਿੰਗ ਕਰਕੇ ਸਾਰਿਆਂ ਨੂੰ ਦੱਸ ਦਈਏ ਵੀ ਦੋ ਤਿੰਨ ਦਿਨ 'ਚ ਯੂਨੀਅਨ ਦੀਆਂ ਕੀ ਗਤੀਵਿਧੀਆਂ ਰਹੀਆਂ ਜਾਂ ਬੋਰਡ ਨੇ ਮੀਟਿੰਗ ਦੇ ਵਿੱਚ ਕੀ ਕਿਹਾ, ਕਿਉਂਕਿ ਸਾਰਿਆਂ ਨੂੰ ਤਾਂ ਉੱਥੇ ਇਨਵੋਲਵਮੈਂਟ ਨਹੀਂ ਹੈਗੀ ਵੀ ਜਿਹਨੂੰ ਸਾਰਿਆਂ ਨੂੰ ਪਤਾ ਹੋਵੇ ਵੀ ਉੱਥੇ ਕਿਹੜੀ ਗੱਲਬਾਤ ਹੋਈ ਹੈ, ਕਿਹੜੀ ਨਹੀਂ ਹੈ, ਜਿਸ ਕਰਕੇ ਅਸੀਂ ਗੇਟ ਮੀਟਿੰਗ ਜਿਹੜੀ ਹੈਗੀ ਉਹ ਅੱਜ ਕੀਤੀ ਹੈ। ਸੋ ਜੋ ਬੋਰਡ ਆਫਿਸ ਦੇ ਵਿੱਚੋਂ ਆਈ ਟੀਮ ਨਾਲ ਗੱਲਬਾਤ ਹੋਈ ਹੈ ਇਨਸੈਂਟਿਵ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਵੀਹ ਸੌ ਬਾਈ ਤੇਈ ਦਾ ਤੇ ਵੀਹ ਸੌ ਤੇਈ ਚੌਵੀ ਦਾ ਜੇ ਦੋ ਸਾਲ ਦਾ ਜਿਹੜਾ ਇਨਸੈਂਟਿਵ ਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਏਜੰਡਾ ਲੱਗਾ ਸੀ, ਜਿਹਦੀ ਅਠਾਈ ਤਰੀਕ ਮੀਟਿੰਗ ਰੱਖੀ ਗਈ ਸੀ ਸਾਡੇ ਸੰਘਰਸ਼ ਤੋਂ ਬਾਅਦ। ਸਾਥੀਓ, ਉਹ ਥੋੜੇ ਸਮੇਂ ਲਈ ਰੌਲਾ ਪੈ ਗਿਆ ਸੀਗਾ ਜੀ, ਖਤਮ ਹੋ ਗਿਆ ਜੀ, ਮਤਲਬ ਹੁਣ ਮਿਲਣਾ ਹੀ ਨਹੀਂ ਹੈਗਾ, ਖਤਮ ਹੋ ਗਿਆ ਵੀ ਕ੍ਰਿਸ਼ਨ ਕੁਮਾਰ ਨੇ ਜਵਾਬ ਦੇ ਦਿੱਤਾ। ਉਸ ਸੰਬੰਧ ਵਿੱਚ ਸਾਥੀਓ, ਹੁਣ ਅਸੀਂ ਵੀ ਰੌਲਾ ਪਾ ਸਕਦੇ ਸੀ, ਜਦ ਤੱਕ ਹੁਣ ਪੂਰੀ ਟੀਮ ਬੋਰਡ ਦੀ ਸਾਡੇ ਉਹਨਾਂ ਨਾਲ ਮੀਟਿੰਗ ਨਹੀਂ ਹੁੰਦੀ, ਅਸੀਂ ਕਿਵੇਂ ਮਤਲਬ ਕੱਚੀ ਪੱਕੀ ਗੱਲ ਇਦਾਂ ਕਿੱਦਾਂ ਕਰ ਸਕਦੇ ਹਾਂ ਕਿ ਫਲਾਣੇ ਦਾ ਫੋਨ ਆ ਗਿਆ। ਉਹਦੇ ਵਿੱਚ ਚੇਅਰਮੈਨ ਸਾਹਿਬ ਨੇ ਕਿਹਾ ਕਿ ਪੂਰੀ ਜਿਹੜੀ ਟੀਮ ਹੈਗੀ ਆ ਫੁੱਲ ਬੋਰਡ ਦੀ, ਉਹ ਪੂਰੀ ਨਹੀਂ ਸੀਗੀ, ਜਿਸ ਕਰਕੇ ਜਿਹੜੇ ਆ ਸਾਰੇ ਏਜੰਡੇ ਜਿਹੜੇ ਲਾਏ ਹੋਏ ਸੀਗੇ ਫੁੱਲ ਬੋਰਡ ਦੀ ਮੀਟਿੰਗ ਦੇ ਵਿੱਚ, ਉਹ ਅਧੂਰੇ ਰਹਿ ਗਏ ਆ, ਉੱਤੇ ਪੂਰੀ ਡਿਸਕਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ। ਜਿਹਦੇ ਵਿੱਚ ਇਨਸੈਂਟਿਵ ਵੀ ਦੋ ਸਾਲ ਦਾ ਰੱਖਿਆ ਗਿਆ ਸੀ।
ਪੂਰੀ ਟੀਮ ਦਾ ਕੋਰਮ ਪੂਰਾ ਨਾ ਹੋਣ ਕਰਕੇ ਜਿਹੜਾ ਹੈਗਾ ਉਹ ਜਿਹੜਾ ਉਹ ਐਕਸਟੈਂਡ ਕਰਤੀ ਗਈ ਆ। ਜਿਹੜੀ ਇਹ ਮੀਟਿੰਗ ਹੈਗੀ ਆ ਬਹੁਤ ਜਲਦ, ਮਤਲਬ ਉਹਨਾਂ ਨੇ ਤਾਂ ਇਸੇ ਮਹੀਨੇ ਦੇ ਅਖੀਰ ਦੇ ਵਿੱਚ ਵੀ ਕਿਹਾ ਸੀਗਾ ਵੀ ਜੁਲਾਈ ਦੇ ਅਖੀਰ 'ਚ ਜਾਂ ਅਗਸਤ ਦੇ ਵਿੱਚ ਜਿਹੜੀ ਉਹ ਦੁਬਾਰਾ ਰੱਖੀ ਜਾਏਗੀ, ਤਾਂ ਉਹਦੇ ਵਿੱਚ ਅਸੀਂ VOTING ਕਰਾਂਗੇ। ਜੇ ਲੱਗਦੇ ਵੀ ਕ੍ਰਿਸ਼ਨ ਕੁਮਾਰ ਪੰਜਾਬ ਦਾ ਜਿਹੜਾ ਆਈ ਏ ਐਸ ਅਫਸਰ ਆ ਜੋ ਨਹੀਂ ਮੰਨਦਾ, ਤੇ ਅਸੀਂ VOTING ਕਰਾਵਾਂਗੇ, ਕਿਉਂਕਿ ਜੁਆਇੰਟ ਸੈਕਟਰੀ ਜਿਹੜਾ ਹੈਗਾ ਕੇਂਦਰ ਤੋਂ ਉਹ ਵੀ ਆਇਆ ਸੀ, ਉਹਨਾਂ ਨਾਲ ਕੀਤੀ, ਉਹ ਕਹਿੰਦੇ ਵੀ ਅਸੀਂ ਵੀ ਤੁਹਾਡੀ ਮੰਗ ਨਾਲ ਬਿਲਕੁਲ ਸਹਿਮਤ ਹੈਗੇ ਹਾਂ ਤੇ ਸੌ ਪਰਸੈਂਟ ਜਿਹੜਾ ਇਨਸੈਂਟਿਵ ਮਿਲਣਾ ਚਾਹੀਦਾ ਹੈਗਾ। ਉਹ ਵੀ ਬੋਰਡ ਦੇ ਮੈਂਬਰ ਹੈਗੇ ਆ। ਜਦੋਂ ਹੁਣ ਅਗਸਤ ਵਿੱਚ ਸਾਥੀਓ ਬੋਰਡ ਦੀ ਦੁਬਾਰਾ ਫੁੱਲ ਬੋਰਡ ਦੀ ਮੀਟਿੰਗ ਰੱਖੀ ਜਾਊਗੀ, ਤਾਂ ਉਹ ਕਹਿੰਦੇ VOTING ਕਰਾ ਕੇ ਵੀ ਨੱਬੇ ਪਰਸੈਂਟ ਚੇਅਰਮੈਨ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈਗਾ ਕਿ ਇਨਸੈਂਟਿਵ ਮੈਂ ਹਰ ਹੀਲੇ ਕਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ ਔਰ ਮੈਂ ਲਗਾਤਾਰ ਕਰ ਰਿਹਾ। ਸੋ ਸਾਥੀਓ, ਸਾਨੂੰ ਅਗਸਤ ਮਹੀਨੇ ਦੀ ਉਹ ਜਿਹੜੀ ਮੀਟਿੰਗ ਰੱਖੀ ਜਾਊਗੀ, ਅਸੀਂ ਕੋਸ਼ਿਸ਼ ਕਰਾਂਗੇ, ਜਿਵੇਂ ਸਾਨੂੰ ਇਨਸੈਂਟਿਵ ਮਿਲੂਗਾ ਤਾਂ ਅਸੀਂ ਬੋਰਡ ਦਾ ਧੰਨਵਾਦ ਵੀ ਕਰਾਂਗੇ। ਸੋ ਸਾਥੀਓ, ਜਿਹੜੇ ਸਾਡੇ ਸੰਘਰਸ਼ ਦੇ ਸਦਕਾ ਜਿਹੜਾ ਸੀ ਆ ਜਿਹੜੀ ਤਨਖਾਹ ਹੁਣ ਸਾਨੂੰ ਜੂਨ ਦੀ ਮਿਲੀ ਆ, ਉਹਦੇ ਵਿੱਚ ਸਾਰੇ ਕਰਮਚਾਰੀਆਂ ਨੂੰ ਵਿਦ ਏਰੀਅਰ ਉਹ ਜਿਹੜੀ ਹੈਗਾ ਡੀਏ ਲੱਗ ਗਿਆ। ਕੁਛ ਡਿਵੀਜ਼ਨਾਂ ਨੇ ਪੂਰਾ ਜ਼ੋਰ ਅਸੀਂ ਲਾਇਆ ਕਿ ਚਲੋ ਥੋੜੀ ਤਨਖਾਹ ਵੀ ਮਤਲਬ ਲੇਟ ਅਸੀਂ ਕਰਾਈ ਕਿ ਚਲੋ ਉਹਦੇ ਤਹਿਤ ਹੋ ਜਾਏ, ਪਰ ਇਹ ਆ ਵੀ ਦੋ ਕੁ ਡਿਵੀਜ਼ਨਾਂ ਦੇ ਜਿਹੜੇ ਏਰੀਅਰ ਉਹ ਰਹਿ ਗਏ ਆ, ਉਹ ਇਸ ਵਾਰੀ ਜਿਹੜੇ ਉਹ ਪੈ ਜਾਣਗੇ। ਤੇ ਡੀਏ ਦਾ ਲੈਟਰ ਜਿਹੜਾ ਉਹ ਪੂਰਨ ਤੌਰ ਤੇ ਲਾਗੂ ਹੋ ਗਿਆ ਹੈਗਾ। ਤੇ ਦੂਸਰੀਆਂ ਲੈਟਰਾਂ ਜਿਹੜੀਆਂ ਕੰਟਰੈਕਟ ਕਰਮਚਾਰੀਆਂ ਦਾ ਜਿਹੜਾ ਅਸੀਂ ਪੈਕੇਜ ਦੀ ਗੱਲ ਕੀਤੀ ਸੀਗੀ, ਅਸੀਂ ਬੋਲ ਕੇ ਗਏ ਸੀਗੇ ਕਿ ਕੰਟਰੈਕਟ ਕਰਮਚਾਰੀਆਂ ਜਿਹੜਾ ਰੈਂਟ ਫ੍ਰੀ ਅਕੋਮੋਡੇਸ਼ਨ ਆ, ਜਦੋਂ ਸਪੈਸ਼ਲ ਸੈਕਟਰੀ ਨਾਲ ਗੱਲ ਕੀਤੀ, ਉਹ ਕਹਿੰਦੇ ਕੁਝ ਪੈਕੇਜ ਜਿਹਾ ਬਣਾਇਆ ਸੀ, ਬਾਅਦ 'ਚ ਦੱਸਾਂਗੇ ਵੀ ਜੇ ਹੁੰਦਾ ਜਾਂ ਨਹੀਂ ਹੁੰਦਾ। ਤਾਂ ਸਾਥੀਓ, ਉਹ ਵੀ ਲੈਟਰਾਂ ਦੇਖੋ ਆ ਗਈਆਂ ਕਿ ਕੰਟਰੈਕਟ ਦੇ ਕਰਮਚਾਰੀਆਂ ਜਿਹੜਾ ਰੈਂਟ ਫ੍ਰੀ ਅਕੋਮੋਡੇਸ਼ਨ ਜਿਹੜਾ ਰੈਗੂਲਰ ਪੈਟਰਨ ਤੇ ਅਸੀਂ ਰੱਖੀ ਸੀ ਵੀ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਚਾਹੇ ਉਹ ਕੰਟਰੈਕਟ ਦੇ ਕਰਮਚਾਰੀ ਆ, ਚਾਹੇ ਉਹ ਪੈਸਕੋ ਦੇ ਕਰਮਚਾਰੀ ਆ। ਸੋ ਸਾਥੀਓ, ਲੈਟਰ ਆ ਗਏ ਆ। ਰੈਗੂਲਰ ਪੈਟਰਨ ਦੇ ਉੱਤੇ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਲਾਇਸੈਂਸ ਫੀਸ ਜਿਹੜੀ ਉਹ ਲੱਗਦੀ ਹੈਗੀ ਆ, ਜਿੱਦਾਂ ਅਦਰ ਡਿਪਾਰਟਮੈਂਟ ਦੀ ਲੱਗਦੀ ਆ, ਉਹ ਨਾਰਮਲ ਜੇ ਉਹ ਕੋਲ ਪੈਸੇ ਲੈ ਕੇ ਤਾਂ ਉਹਨਾਂ ਨੂੰ ਜਿਹੜੀ ਹੈਗੀ ਆ ਇਹ ਅਕੋਮੋਡੇਸ਼ਨ ਜਿਹੜੀ ਹੈਗੀ ਆ ਕੰਟਰੈਕਟ ਦੇ ਕਰਮਚਾਰੀਆਂ ਨੂੰ ਵੀ ਜਿਹੜੀ ਉਹ ਲਾਗੂ ਕਰਤੀ ਗਈ ਹੈ। ਨੰਬਰ ਪੁਆਇੰਟ ਇੱਕ ਉਸੇ ਲੈਟਰ ਦੇ ਵਿੱਚ। ਦੂਸਰਾ ਪੁਆਇੰਟ ਹੈਗਾ ਕਿ ਜਿਵੇਂ ਅਸੀਂ ਪਿੱਛੇ ਵੀ ਕਿਹਾ ਸੀਗਾ ਕਿ ਜਿਵੇਂ ਵੀਟ ਐਡਵਾਂਸ ਜਾਂ ਫੈਸਟੀਵਲ ਜਿਹੜਾ ਐਡਵਾਂਸ ਮਿਲਦਾ ਹੈਗਾ ਵੀ ਚਲੋ ਰੈਗੂਲਰ ਬੰਦੇ ਦੀ ਗਵਾਹੀ ਪਾ ਕੇ ਤਾਂ ਇਹਨਾਂ ਨੂੰ ਦੇ ਦਿੱਤਾ ਜਾਣਾ ਚਾਹੀਦਾ ਹੈਗਾ। ਅਸੀਂ ਤਾਂ ਭਰ ਕੇ ਵੀ ਭੇਜੀ ਸੀ ਤਾਂ ਉਹ ਪਾਸ ਨਹੀਂ ਹੁੰਦੇ ਸੀਗੇ। ਇਹ ਵੀ ਜਿਹੜੀ ਮੰਗ ਉਹਨਾਂ ਦੀ ਮੰਨੀ ਗਈ ਹੈਗੀ ਆ। ਜਦੋਂ ਵੀ ਹੁਣ ਕੋਈ ਵੀਟ ਐਡਵਾਂਸ ਜਾਂ ਫੈਸਟੀਵਲ ਐਡਵਾਂਸ ਹੋਊਗਾ ਤਾਂ ਰੈਗੂਲਰ ਕਰਮਚਾਰੀ ਦੀ ਉਹ ਗਵਾਹੀ ਪਏਗੀ ਤਾਂ ਉਹਨਾਂ ਨੂੰ ਵੀ ਮਿਲ ਜਾਏਗਾ, ਕਿਉਂਕਿ ਸੈਂਕਸ਼ਨ ਤਾਂ ਉਹਨਾਂ ਦੀ ਆਈ ਹੁੰਦੀ ਹੈ ਸਾਲ ਦੀ, ਤਾਂ ਉਹਨਾਂ ਨੂੰ ਦੇ।
ਚੁੱਕ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਦੂਜੀ ਤਿਆਰ, ਉਹ ਗੱਠ ਭਾਰੀ ਹੁੰਦੀ ਜਾ ਰਹੀ ਹੈ, ਛੱਡਾਂਗੇ ਨਹੀਂ। ਜੇ ਗਲਤ ਕੀਤਾ ਉਹਦੀ ਸਜ਼ਾ ਮਿਲੇਗੀ ਭਾਈ, ਜੇ ਅਸੀਂ ਗਲਤ ਕਰਾਂਗੇ ਸਾਨੂੰ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਹੁਣ ਮੈਂ ਬੇਨਤੀ ਕਰਾਂਗਾ ਆਪ ਸਭ, ਮੈਂ ਆਪਣੇ ਸਾਥੀ ਸਾਡੇ ਹੁਸਨ ਲਾਲ ਜੀ, ਉਹ ਡਿਟੇਲ 'ਚ ਕੰਟਰੈਕਟ ਬੇਸ ਵਾਲੇ ਜਿਹੜੇ ਕਰਮਚਾਰੀਆਂ ਦਾ ਰੈਂਟ ਫ੍ਰੀ ਕਰਾਇਆ ਉਹਦੇ ਬਾਰੇ ਦੱਸਣਗੇ। ਨਾਲ ਜੋ ਡੀਏ ਤੁਹਾਨੂੰ ਮਿਲਿਆ ਵਿਦ ਏਰੀਅਰ ਕਾਫੀ ਡਿਵੀਜ਼ਨਾਂ ਦਾ ਪਵਾਤਾ ਸੀਗਾ ਜੀ, ਸਿਰਫ ਟਾਊਨਸ਼ਿਪ ਦੇ ਮਕੈਨੀਕਲ ਰਹਿ ਗਈ ਸੀ, ਉਹਦਾ ਵੀ ਹੁਣ ਕੋਸ਼ਿਸ਼ ਕਰਾਂਗੇ। ਡਿਪ- ਡਿਪਟੀ ਸਾਹਿਬ ਨਾਲ ਗੱਲ ਹੋਈ ਆ ਕਿ ਉਹਨਾਂ ਦੇ ਅਲੱਗ ਚੈੱਕ ਕੱਟੇ ਜਾਣ ਤਾਂ ਜੋ ਕਰਮਚਾਰੀ ਨੂੰ ਤਨਖਾਹ ਦਾ ਲਿਜਾ ਕੇ ਬੜੀ ਦੂਰ ਮਿਲਣੀ ਆ, ਉਹ ਪਹਿਲਾਂ ਹੀ ਅਸੀਂ ਉਹਦਾ ਕੋਸ਼ਿਸ਼ ਕਰਾਂਗੇ ਬਿੱਲ ਬਣਵਾ ਕੇ ਚੈੱਕ ਪਾਸ ਕਰਾਵਾਂਗੇ। ਸਾਥੀ ਹੁਸਨ ਲਾਲ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਦਾ ਧੰਨਵਾਦ, ਤੁਸੀਂ ਗੇਟ ਮੀਟਿੰਗ ਸੁਣ ਰਹੇ ਹੋ। ਜ਼ਿਆਦਾ ਸਮਾਂ ਨਹੀਂ ਲੈਣਾ। ਸਭ ਤੋਂ ਪਹਿਲਾਂ ਦੋ ਤਿੰਨ ਦਿਨ ਦੀ ਪ੍ਰੋਸੀਡਿੰਗ ਜੋ ਵੀ ਯੂਨੀਅਨ ਦੀ ਚੱਲੀ ਹੈਗੀ ਆ, ਸਾਰੀ ਟੀਮ ਬੋਰਡ ਆਫਿਸ ਵਿੱਚੋਂ ਆਈ ਸੀ ਤੇ ਸਾਡਾ ਫਰਜ਼ ਬਣਦਾ ਸੀਗਾ ਵੀ ਚਲੋ ਗੇਟ ਮੀਟਿੰਗ ਕਰਕੇ ਸਾਰਿਆਂ ਨੂੰ ਦੱਸ ਦਈਏ ਵੀ ਦੋ ਤਿੰਨ ਦਿਨ 'ਚ ਯੂਨੀਅਨ ਦੀਆਂ ਕੀ ਗਤੀਵਿਧੀਆਂ ਰਹੀਆਂ ਜਾਂ ਬੋਰਡ ਨੇ ਮੀਟਿੰਗ ਦੇ ਵਿੱਚ ਕੀ ਕਿਹਾ, ਕਿਉਂਕਿ ਸਾਰਿਆਂ ਨੂੰ ਤਾਂ ਉੱਥੇ ਇਨਵੋਲਵਮੈਂਟ ਨਹੀਂ ਹੈਗੀ ਵੀ ਜਿਹਨੂੰ ਸਾਰਿਆਂ ਨੂੰ ਪਤਾ ਹੋਵੇ ਵੀ ਉੱਥੇ ਕਿਹੜੀ ਗੱਲਬਾਤ ਹੋਈ ਹੈ, ਕਿਹੜੀ ਨਹੀਂ ਹੈ, ਜਿਸ ਕਰਕੇ ਅਸੀਂ ਗੇਟ ਮੀਟਿੰਗ ਜਿਹੜੀ ਹੈਗੀ ਉਹ ਅੱਜ ਕੀਤੀ ਹੈ। ਸੋ ਜੋ ਬੋਰਡ ਆਫਿਸ ਦੇ ਵਿੱਚੋਂ ਆਈ ਟੀਮ ਨਾਲ ਗੱਲਬਾਤ ਹੋਈ ਹੈ ਇਨਸੈਂਟਿਵ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਵੀਹ ਸੌ ਬਾਈ ਤੇਈ ਦਾ ਤੇ ਵੀਹ ਸੌ ਤੇਈ ਚੌਵੀ ਦਾ ਜੇ ਦੋ ਸਾਲ ਦਾ ਜਿਹੜਾ ਇਨਸੈਂਟਿਵ ਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਏਜੰਡਾ ਲੱਗਾ ਸੀ, ਜਿਹਦੀ ਅਠਾਈ ਤਰੀਕ ਮੀਟਿੰਗ ਰੱਖੀ ਗਈ ਸੀ ਸਾਡੇ ਸੰਘਰਸ਼ ਤੋਂ ਬਾਅਦ। ਸਾਥੀਓ, ਉਹ ਥੋੜ੍ਹੇ ਸਮੇਂ ਲਈ ਰੌਲਾ ਪੈ ਗਿਆ ਸੀਗਾ ਜੀ, ਖਤਮ ਹੋ ਗਿਆ ਜੀ, ਮਤਲਬ ਹੁਣ ਮਿਲਣਾ ਹੀ ਨਹੀਂ ਹੈਗਾ, ਖਤਮ ਹੋ ਗਿਆ ਵੀ ਕ੍ਰਿਸ਼ਨ ਕੁਮਾਰ ਨੇ ਜਵਾਬ ਦੇ ਦਿੱਤਾ। ਉਸ ਸੰਬੰਧ ਵਿੱਚ ਸਾਥੀਓ ਹੁਣ ਅਸੀਂ ਵੀ ਰੌਲਾ ਪਾ ਸਕਦੇ ਸੀ, ਜਦ ਤੱਕ ਹੁਣ ਪੂਰੀ ਟੀਮ ਬੋਰਡ ਦੀ ਸਾਡੇ ਉਹਨਾਂ ਨਾਲ ਮੀਟਿੰਗ ਨਹੀਂ ਹੁੰਦੀ, ਅਸੀਂ ਕਿਵੇਂ ਮਤਲਬ ਕੱਚੀ ਪੱਕੀ ਗੱਲ ਇੱਦਾਂ ਕਿੱਦਾਂ ਕਰ ਸਕਦੇ ਹਾਂ ਕਿ ਫਲਾਣੇ ਦਾ ਫੋਨ ਆ ਗਿਆ, ਫਲਾਣੇ ਦਾ ਫੋਨ ਆ ਗਿਆ। ਸੋ ਸਾਥੀਓ, ਚੇਅਰਮੈਨ ਸਾਹਿਬ ਨਾਲ ਹੁਣ ਗੱਲ ਹੋਈ ਹੈ, ਦੋਨਾਂ ਯੂਨੀਅਨ ਦੀ ਹੋਈ ਹੈ। ਉਹਦੇ ਵਿੱਚ ਚੇਅਰਮੈਨ ਸਾਹਿਬ ਨੇ ਕਿਹਾ ਕਿ ਪੂਰੀ ਜਿਹੜੀ ਟੀਮ ਹੈਗੀ ਆ ਫੁੱਲ ਬੋਰਡ ਦੀ, ਉਹ ਪੂਰੀ ਨਹੀਂ ਸੀਗੀ, ਜਿਸ ਕਰਕੇ ਜਿਹੜੇ ਆ ਸਾਰੇ ਏਜੰਡੇ ਜਿਹੜੇ ਲਾਏ ਹੋਏ ਸੀਗੇ ਫੁੱਲ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਅਧੂਰੇ ਰਹਿ ਗਏ ਆ, ਉਹ 'ਤੇ ਪੂਰੀ ਡਿਸਕਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ, ਜਿਹਦੇ ਵਿੱਚ ਇਨਸੈਂਟਿਵ ਵੀ ਦੋ ਸਾਲ ਦਾ ਰੱਖਿਆ ਗਿਆ ਸੀ। ਪੂਰੀ ਟੀਮ ਦਾ ਕੋਰਮ ਪੂਰਾ ਨਾ ਹੋਣ ਕਰਕੇ ਜਿਹੜਾ ਹੈਗਾ ਉਹ ਜਿਹੜਾ ਉਹ ਐਕਸਟੈਂਡ ਕਰਤੀ ਗਈ ਆ। ਜਿਹੜੀ ਇਹ ਮੀਟਿੰਗ ਹੈਗੀ ਆ ਬਹੁਤ ਜਲਦ, ਮਤਲਬ ਉਹਨਾਂ ਨੇ ਤਾਂ ਇਸੇ ਮਹੀਨੇ ਦੇ ਅਖੀਰ ਦੇ ਵਿੱਚ ਵੀ ਕਿਹਾ ਸੀਗਾ ਵੀ ਜੁਲਾਈ ਦੇ ਅਖੀਰ 'ਚ ਜਾਂ ਅਗਸਤ ਦੇ ਵਿੱਚ ਜਿਹੜੀ ਉਹ ਦੁਬਾਰਾ ਰੱਖੀ ਜਾਏਗੀ, ਤਾਂ ਉਹਦੇ ਵਿੱਚ ਅਸੀਂ VOTING ਕਰਾਂਗੇ। ਜੇ ਲੱਗਦੇ ਵੀ ਕ੍ਰਿਸ਼ਨ ਕੁਮਾਰ ਪੰਜਾਬ ਦਾ ਜਿਹੜਾ ਉਹ ਆਈ ਏ ਐਸ ਅਫਸਰ ਆ ਜੋ ਨਹੀਂ ਮੰਨਦਾ, ਤੇ ਅਸੀਂ VOTING ਕਰਾਵਾਂਗੇ, ਕਿਉਂਕਿ ਜੁਆਇੰਟ ਸੈਕਟਰੀ ਜਿਹੜਾ ਹੈਗਾ ਕੇਂਦਰ ਤੋਂ ਉਹ ਵੀ ਆਇਆ ਸੀ, ਉਹਨਾਂ ਨਾਲ ਵੀ ਕੀਤੀ, ਉਹ ਕਹਿੰਦੇ ਵੀ ਅਸੀਂ ਵੀ ਤੁਹਾਡੀ ਮੰਗ ਨਾਲ ਬਿਲਕੁਲ ਸਹਿਮਤ ਹੈਗੇ ਹਾਂ ਕਿ ਸੌ ਪਰਸੈਂਟ ਜਿਹੜਾ ਇਨਸੈਂਟਿਵ ਮਿਲਣਾ ਚਾਹੀਦਾ ਹੈਗਾ। ਉਹ ਵੀ ਬੋਰਡ ਦੇ ਮੈਂਬਰ ਹੈਗੇ ਆ। ਜਦੋਂ ਹੁਣ ਅਗਸਤ ਵਿੱਚ ਸਾਥੀਓ ਬੋਰਡ ਦੀ ਦੁਬਾਰਾ ਫੁੱਲ ਬੋਰਡ ਦੀ ਮੀਟਿੰਗ ਰੱਖੀ ਜਾਊਗੀ, ਤਾਂ ਉਹ ਕਹਿੰਦੇ VOTING ਕਰਾ ਕੇ ਵੀ ਨੱਬੇ ਪਰਸੈਂਟ ਚੇਅਰਮੈਨ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈਗਾ ਕਿ ਇਨਸੈਂਟਿਵ ਮੈਂ ਹਰ ਹੀਲੇ ਕਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ ਔਰ ਮੈਂ ਲਗਾਤਾਰ ਕਰ ਰਿਹਾ। ਸੋ ਸਾਥੀਓ, ਸਾਨੂੰ ਅਗਸਤ ਮਹੀਨੇ ਦੀ ਉਹ ਜਿਹੜੀ ਮੀਟਿੰਗ ਰੱਖੀ ਜਾਊਗੀ ਅਸੀਂ ਵੇਟ ਕਰਾਂਗੇ, ਜਿਵੇਂ ਸਾਨੂੰ ਇਨਸੈਂਟਿਵ ਮਿਲੂਗਾ ਤਾਂ ਅਸੀਂ ਬੋਰਡ ਦਾ ਧੰਨਵਾਦ ਵੀ ਕਰਾਂਗੇ। ਸੋ ਸਾਥੀਓ, ਜਿਹੜੇ ਸਾਡੇ ਸੰਘਰਸ਼ ਦੇ ਸਦਕਾ ਜਿਹੜਾ ਅਸੀਂ ਤੀਹ ਛੇ ਰੱਖੀ ਸੀਗੀ ਬਾਉਂਡਰੀ, ਕਿ ਉਦੋਂ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਲੈਟਰ ਇਸ਼ੂ ਹੋਣੇ ਚਾਹੀਦੇ ਆ, ਉਹਦੇ ਤਹਿਤ ਡੀਏ ਦਾ ਲੈਟਰ ਸਾਰੇ ਸਾਥੀਆਂ ਨੇ ਉਹ ਬਾਅਦ ਵਿੱਚ ਹੀ ਆ ਗਿਆ ਸੀਗਾ, ਜਿਹਦਾ ਵਿਦ ਏਰੀਅਰ ਆ ਜਿਹੜੀ ਤਨਖਾਹ ਹੁਣ ਸਾਨੂੰ ਜੂਨ ਦੀ ਮਿਲੀ ਆ, ਉਹਦੇ ਵਿੱਚ ਸਾਰੇ ਕਰਮਚਾਰੀਆਂ ਨੂੰ ਵਿਦ ਏਰੀਅਰ ਉਹ ਜਿਹੜੀ ਹੈਗਾ ਡੀਏ ਲੱਗ ਗਿਆ। ਕੁਛ ਡਿਵੀਜ਼ਨਾਂ ਨੇ ਪੂਰਾ ਜ਼ੋਰ ਅਸੀਂ ਲਾਇਆ ਕਿ ਚਲੋ ਥੋੜ੍ਹੀ ਤਨਖਾਹ ਵੀ ਮਤਲਬ ਲੇਟ ਅਸੀਂ ਕਰਾਈ ਕਿ ਚਲੋ ਉਹਦੇ ਤਹਿਤ ਹੋ ਜਾਏ, ਪਰ ਇਹ ਆ ਵੀ ਦੋ ਕੁ ਡਿਵੀਜ਼ਨਾਂ ਦੇ ਜਿਹੜੇ ਏਰੀਅਰ ਉਹ ਰਹਿ ਗਿਆ, ਉਹ ਇਸ ਵਾਰੀ ਜਿਹੜੇ ਉਹ ਪੈ ਜਾਣਗੇ।
ਤੇ ਡੀਏ ਦਾ ਲੈਟਰ ਜਿਹੜਾ ਉਹ ਪੂਰਨ ਤੌਰ ਤੇ ਲਾਗੂ ਹੋ ਗਿਆ ਹੈਗਾ। ਤੇ ਦੂਸਰੀਆਂ ਲੈਟਰਾਂ ਜਿਹੜੀਆਂ ਕੰਟਰੈਕਟ ਕਰਮਚਾਰੀਆਂ ਦਾ ਜਿਹੜਾ ਅਸੀਂ ਪੈਕੇਜ ਦੀ ਗੱਲ ਕੀਤੀ ਸੀਗੀ, ਅਸੀਂ ਬੋਲ ਕੇ ਗਏ ਸੀਗੇ ਕਿ ਕੰਟਰੈਕਟ ਕਰਮਚਾਰੀਆਂ ਜਿਹੜਾ ਰੈਂਟ ਫ੍ਰੀ ਅਕੋਮੋਡੇਸ਼ਨ ਆ, ਜਦੋਂ ਸਪੈਸ਼ਲ ਸੈਕਟਰੀ ਨਾਲ ਗੱਲ ਕੀਤੀ, ਉਹ ਕਹਿੰਦੇ ਕੁਝ ਪੈਕੇਜ ਜਿਹਾ ਬਣਾਇਆ ਸੀ, ਬਾਅਦ 'ਚ ਦੱਸਾਂਗੇ ਵੀ ਜੇ ਹੁੰਦਾ ਜਾਂ ਨਹੀਂ ਹੁੰਦਾ। ਤਾਂ ਸਾਥੀਓ, ਉਹ ਵੀ ਲੈਟਰਾਂ ਦੇਖੋ ਆ ਗਈਆਂ ਕਿ ਕੰਟਰੈਕਟ ਦੇ ਕਰਮਚਾਰੀਆਂ ਜਿਹੜਾ ਰੈਂਟ ਫ੍ਰੀ ਅਕੋਮੋਡੇਸ਼ਨ ਜਿਹੜਾ ਰੈਗੂਲਰ ਪੈਟਰਨ ਤੇ ਅਸੀਂ ਰੱਖੀ ਸੀ ਵੀ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਚਾਹੇ ਉਹ ਕੰਟਰੈਕਟ ਦੇ ਕਰਮਚਾਰੀ ਆ, ਚਾਹੇ ਉਹ ਪੈਸਕੋ ਦੇ ਕਰਮਚਾਰੀ ਆ। ਸੋ ਸਾਥੀਓ, ਲੈਟਰ ਆ ਗਏ ਆ। ਰੈਗੂਲਰ ਪੈਟਰਨ ਦੇ ਉੱਤੇ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਲਾਇਸੈਂਸ ਫੀਸ ਜਿਹੜੀ ਉਹ ਲੱਗਦੀ ਹੈਗੀ ਆ, ਜਿੱਦਾਂ ਅਦਰ ਡਿਪਾਰਟਮੈਂਟ ਦੀ ਲੱਗਦੀ ਆ, ਉਹ ਨਾਰਮਲ ਜੇ ਉਹ ਕੋਲ ਪੈਸੇ ਲੈ ਕੇ ਤਾਂ ਉਹਨਾਂ ਨੂੰ ਜਿਹੜੀ ਹੈਗੀ ਆ ਇਹ ਅਕੋਮੋਡੇਸ਼ਨ ਜਿਹੜੀ ਹੈਗੀ ਆ ਕੰਟਰੈਕਟ ਦੇ ਕਰਮਚਾਰੀਆਂ ਨੂੰ ਜਿਹੜੀ ਉਹ ਲਾਗੂ ਕਰਤੀ ਗਈ ਹੈ। ਨੰਬਰ ਪੁਆਇੰਟ ਇੱਕ ਉਸੇ ਲੈਟਰ ਦੇ ਵਿੱਚ। ਦੂਸਰਾ ਪੁਆਇੰਟ ਹੈਗਾ ਕਿ ਜਿਵੇਂ ਅਸੀਂ ਪਿੱਛੇ ਵੀ ਕਿਹਾ ਸੀਗਾ ਕਿ ਜਿਵੇਂ ਵੀਟ ਐਡਵਾਂਸ ਜਾਂ ਫੈਸਟੀਵਲ ਜਿਹੜਾ ਐਡਵਾਂਸ ਮਿਲਦਾ ਹੈਗਾ ਵੀ ਚਲੋ ਰੈਗੂਲਰ ਬੰਦੇ ਦੀ ਗਵਾਹੀ ਪਾ ਕੇ ਤਾਂ ਇਹਨਾਂ ਨੂੰ ਦੇ ਦਿੱਤਾ ਜਾਣਾ ਚਾਹੀਦਾ ਹੈਗਾ। ਅਸੀਂ ਤਾਂ ਭਰ ਕੇ ਵੀ ਭੇਜੇ ਸੀ ਤਾਂ ਉਹ ਪਾਸ ਨਹੀਂ ਹੁੰਦੇ ਸੀਗੇ। ਇਹ ਵੀ ਜਿਹੜੀ ਮੰਗ ਉਹਨਾਂ ਦੀ ਮੰਨੀ ਗਈ ਹੈਗੀ ਆ। ਜਦੋਂ ਵੀ ਹੁਣ ਕੋਈ ਵੀਟ ਐਡਵਾਂਸ ਜਾਂ ਫੈਸਟੀਵਲ ਐਡਵਾਂਸ ਹੋਊਗਾ ਤਾਂ ਰੈਗੂਲਰ ਕਰਮਚਾਰੀ ਦੀ ਉਹ ਗਵਾਹੀ ਪਏਗੀ ਤਾਂ ਉਹਨਾਂ ਨੂੰ ਵੀ ਮਿਲ ਜਾਏਗਾ, ਕਿਉਂਕਿ ਸੈਂਕਸ਼ਨ ਤਾਂ ਉਹਨਾਂ ਦੀ ਆਈ ਹੁੰਦੀ ਹੈ ਸਾਲ ਦੀ, ਤਾਂ ਉਹਨਾਂ ਨੂੰ ਦੇ ਸਕਦੇ ਆ। ਸੋ ਸਾਥੀਓ, ਹੁਣ ਵੀਟ ਐਡਵਾਂਸ ਦੀ ਤਾਂ ਚੱਲ ਰਿਹਾ ਹੈਗਾ ਤੇ ਫੈਸਟੀਵਲ ਫੈਸਟੀਵਲ ਐਡਵਾਂਸ ਅੱਗੇ ਆਊਗਾ ਤੇ ਉਹਨਾਂ ਨੂੰ ਉਹਦੇ ਵਿੱਚ ਮੌਕਾ ਪੂਰਾ ਮਿਲੂਗਾ ਤੇ ਸਾਰੇ ਜਿਹੜੇ ਕਰਮਚਾਰੀ ਕੰਟਰੈਕਟ ਦੇ ਉਹ ਭਰਨਗੇ ਤਾਂ ਰੈਗੂਲਰ ਦੀ ਤਰ੍ਹਾਂ ਇਸ ਫੈਸਿਲਿਟੀ ਜਿਹੜੀ ਉਹਨਾਂ ਤੇ ਵੀ ਲਾਗੂ ਹੋ ਗਈ ਹੈ। ਸੋ ਸਾਥੀਓ, ਇਸੇ ਪੈਟਰਨ ਦੇ ਉੱਤੇ ਜਦੋਂ ਹੁਣ ਇਹ ਕੰਟਰੈਕਟ ਕਰਮਚਾਰੀਆਂ ਦਾ ਇਹ ਲੈਟਰ ਰਿਹਾਇਸ਼ ਦਾ ਜਿਹੜਾ ਕੱਢ ਦਿੱਤਾ ਹੈਗਾ, ਤਾਂ ਅਸੀਂ ਪੈਸਕੋ ਦੇ ਜਿਹੜੇ ਕਰਮਚਾਰੀ ਉਹਨਾਂ ਦਾ ਵੀ ਸੇਮ ਰੱਖਿਆ ਸੀਗਾ ਕਿ ਉਹਨਾਂ ਨੂੰ ਵੀ ਜਿਹੜੀ ਹੈਗੀ ਆ ਉਹ ਰਿਹਾਇਸ਼ ਇੱਥੇ ਦਿੱਤੀ ਜਾਵੇ ਤੇ ਉਹ ਜਦ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਹੈਗੀ ਉਹ ਕਰ ਦਿੱਤੀ ਗਈ ਹੈਗੀ ਰਿਹਾਇਸ਼, ਉਹਨਾਂ ਨੂੰ ਪੈਸਕੋ ਵਾਲਿਆਂ ਨੂੰ ਦਿੱਤੀ ਆ। ਉਸੇ ਪੈਟਰਨ ਤੇ ਚੀਫ ਸਾਹਿਬ ਤੋਂ ਜਿਹੜੀ ਅਸੀਂ ਪ੍ਰਪੋਜ਼ਲ ਆ ਉਹ ਭਜਾਤੀ ਹੈਗੀ ਆ। ਚੇਅਰਮੈਨ ਸਾਹਿਬ ਨੇ ਕਿਹਾ ਤੁਸੀਂ ਪ੍ਰਪੋਜ਼ਲ ਭਜਾਓ। ਉਸੇ ਪੈਟਰਨ ਤੇ ਜਿਹੜੇ ਹੈਗੇ ਤਲਵਾੜੇ ਦੇ ਵੀ ਜਿੰਨੇ ਵੀ ਪੈਸਕੋ ਦੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਵੀ ਜਿਹੜੇ ਮਕਾਨ ਜਿਹੜੇ ਹੈਗੇ ਆ ਕਲੋਨੀ 'ਚ ਦੇ ਦਿੱਤੇ ਜਾਣਗੇ। ਸੋ ਸਾਥੀਓ, ਜਿਹੜੀ ਪ੍ਰਪੋਜ਼ਲ ਇੱਥੋਂ ਚੱਲ ਗਈ ਆ ਉਹ ਥੋੜੀ ਲੇਟ ਗਈ ਆ, ਜੇ ਪਹਿਲਾਂ ਚੱਲ ਜਾਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਮਐਸ ਇਮੀਗ੍ਰੇਸ਼ਨ ਤੋਂ ਨਿਤਾਸ਼ਾ ਤੁਹਾਡੇ ਲਈ ਗੋਲਡਨ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਵੀ ਪੀਐਨਪੀ ਜਾਂ ਲੀਮੀਆ ਵਿੱਚ ਜੌਬਸ ਲੱਭ ਰਹੇ ਹੋ ਤਾਂ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਓਪਰਚੁਨਿਟੀਜ਼ ਅਵੇਲੇਬਲ ਨੇ, ਸੋ ਤੁਸੀਂ ਸਾਡੇ ਨਾਲ ਡਾਇਰੈਕਟ ਮੀਟ ਕਰ ਸਕਦੇ ਹੋ। ਐਮਐਸ ਇਮੀਗ੍ਰੇਸ਼ਨ, ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜਸ਼ੰਕਰ ਰੋਡ, ਨਵਾਂਸ਼ਹਿਰ, ਜਾਂ ਸਾਡੇ ਦਿੱਤੇ ਗਏ ਹੋਏ ਨੰਬਰ ਛੇ ਦੋ ਤਿੰਨ ਨੌਂ ਪੰਜ ਇੱਕ ਨੌਂ ਪੰਜ ਨੌਂ ਦੋ ਤੇ ਸੰਪਰਕ ਕਰ ਸਕਦੇ ਹੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser center, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।